ਸਤਿ ਸ਼੍ਰੀ ਅਕਾਲ ਦੋਸਤੋ, ਚੌਦਾਂ ਜੂਨ ਵੀਹ ਸੌ ਪੱਚੀ, ਦਿਨ ਸ਼ਨੀਵਾਰ, ਵੀਕਐਂਡ ਹੈ। ਨਿਕਲ ਪਿਆ ਇੱਕ ਨਵੇਂ ਸਫ਼ਰ ਤੇ। ਸਫ਼ਰ ਤਾਂ ਇਹ ਬੜੀ ਵਾਰ ਕੀਤਾ ਤੇ ਅੱਜ ਸਾਥੀ ਨਵੇਂ ਆ ਨਾਲ। ਬੰਗਾ ਸਾਹਿਬ ਤੁਸੀਂ ਮੇਰੇ ਨਾਲ ਪਹਿਲਾਂ ਵੀ ਦੇਖਦੇ ਹੋ, ਪਿਛਲੇ ਵੀਕਐਂਡ ਤੇ ਵੀ ਅਸੀਂ ਇਕੱਠੇ ਸੀ ਤੇ ਅੱਜ ਇੱਕ ਹੋਰ ਸਾਥੀ ਨਾਲ ਹੈ ਤੁਹਾਡੇ, ਉਹਨਾਂ ਨੂੰ ਵੀ ਮਿਲਾਉਂਦੇ ਆ। ਤੇ ਫਸਟ ਹਾਲਟ ਕੀਤਾ ਅਸੀਂ ਇੱਥੇ, ਰਸੋਈ ਹੈ ਕਾਫੀ ਫੇਮਸ ਹੈ ਜਾਮਲੀ ਦੇ ਨੇੜੇ ਲਾਗੇ ਛਾਗੇ ਜੇ, ਧਰਮਪੁਰ ਤੋਂ ਪਿੱਛੇ, ਤੇ ਫਸਟ ਟੂਰਿਸਟ ਹਾਲਟ ਪੁਆਇੰਟ ਹੈ। ਤੇ ਹੁਣ ਇੱਥੇ ਲੈਮਨ ਸੋਡਾ ਬ੍ਰੇਕ ਕਰੀਏ ਅਸੀਂ। ਲਓ ਜੀ, ਨਵੇਂ ਸਫ਼ਰ ਤੇ ਤੁਹਾਡਾ ਸਵਾਗਤ ਹੈ। ਬੰਗਾ ਸਾਹਿਬ ਚੀਫ ਇੰਜੀਨੀਅਰ P S P C L, ਅਕਸਰ ਤੁਸੀਂ ਮੇਰੇ ਨਾਲ ਦੇਖਦੇ ਹੋ, ਤੇ ਅੱਜ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਗੁਪਤਾ ਜੀ ਜਿਹੜੇ A G M B S N L retire ਹੋਏ ਆ, ਇਹ ਵੀ ਅੱਜ ਸਾਡੇ ਨਾਲ ਸਫ਼ਰਾਂ ਤੇ ਸਾਥੀ ਆ। ਸੋ ਤਜਰਬਾ ਵੱਡੀ ਗੱਲ ਹੁੰਦੀ ਹੈ ਸੀਨੀਅਰ ਬੰਦਿਆਂ ਨਾਲ। ਮੈਂ ਜਦਾਂ ਹੀ ਵੈਸੇ ਮੈਂ ਵੀ ਖਾਸਾ ਆਪਣੇ ਆਪ ਨੂੰ ਕਮਾਂਡ ਬੋਲਣ ਨਾਲ ਹੀ ਰੱਖਦਾ ਹੁੰਦਾ, ਪਰੰਤੂ ਇਹਨਾਂ ਦੇ ਤਜਰਬੇ ਸੁਣਦਾ ਆ ਰਿਹਾ ਪਿਛਲੇ ਇੱਕ ਘੰਟੇ ਤੋਂ, ਬੜਾ ਇੰਜੋਏ ਕਰ ਰਹੇ। ਸੋ ਅਸੀਂ ਹੁਣ ਵੀਕਐਂਡ ਰਹਾਂਗੇ ਇਕੱਠੇ, ਸੋ ਇਹ ਰੰਗ ਮਿਲੇ ਆ। ਦੋਸਤੋ, ਸਾਢੇ ਕੁ ਨੌ ਦਾ ਟਾਈਮ ਹੋ ਗਿਆ ਤੇ ਆ ਮੇਰੇ ਪਿੱਛੇ ਹੈਗਾ ਪੰਜਾਬੀ ਢਾਬਾ ਦਾ ਰੈੱਡ ਕੈਪਟਨ ਈ ਐਸ ਕਮ। ਸੋ ਇੱਥੇ ਹੁਣ ਪਰੌਂਠਾ ਸ਼ਰੌਂਠਾ ਖਾਂਦੇ ਆ। ਟੂਰਿਸਟ ਵਿਰਲੇ ਆ ਕਿਉਂਕਿ ਵੀਕਐਂਡ ਹੈ, ਹੋਰ ਘੰਟੇ ਤੱਕ ਤਾਂ ਕਾਫੀ ਭੀੜ ਹੋ ਜੂਗੀ ਤੇ ਅਸੀਂ ਮੂਹਰਲਿਆਂ 'ਤੇ ਕਹਿ ਸਕਦੇ ਹਾਂ। ਤੇ ਆ ਉੱਪਰ ਪਿਛਲੇ ਪਾਸੇ ਬੈਕ ਸਾਈਡ ਤੇ ਟਰੈਕ ਵੀ ਜਾਂਦਾ ਤੇ ਕੁਛ ਲੋਕ ਟਰੈਕ ਦਾ ਵੀ ਲੁਤਫ ਲੈ ਕੇ ਆ ਰਹੇ ਆ। ਸੋ ਇੱਦਾਂ ਦੀ ਗੱਲਬਾਤ ਹੈ। ਲਓ ਜੀ ਦੋਸਤੋ, ਇਹ ਹੁੰਦੀਆਂ ਸਫ਼ਰ ਦੀਆਂ ਸਾਂਝਾਂ ਤੇ ਇੱਧਰ ਭਾਜੀ ਨੇ ਮੈਨੂੰ ਬੁਲਾਇਆ ਵੀ ਵਲੌਗ 'ਚ ਮੈਨੂੰ ਵੀ ਕਵਰ ਕਰ ਲਓ।
ਦਿੱਲੀ ਤੋਂ, ਦਿੱਲੀ ਤੋਂ।
ਦਿੱਲੀ ਤੋਂ ਮੁਖਰਜੀ ਨਗਰ ਤੋਂ ਆ। ਸੋ ਇਹ ਵਿਦ
ਇਹ ਮੇਰੀ ਸਾਲੀ ਹੈ ਕੀਰਤੀ।
ਵਿਦ ਫੈਮਿਲੀ ਬੈਠੇ ਆ।
ਪਪੂਲਰ ਕਰ ਦੇਣਾ। ਇਹ ਵੀ ਮੇਰੀ ਸਾਲੀ ਹੈ ਦਿਵਿਆ।
ਠੀਕ ਹੈ ਜੀ, ਓਕੇ ਓਕੇ। ਸੋ ਬੜੇ ਇਹੀ ਹੈ ਜੀ ਘੁਮੱਕੜੀ ਦਾ ਰੰਗ।
ਹਾਂਜੀ ਹਾਂਜੀ, ਆਪਾਂ ਜਾ ਰਹੇ shimla.
ਠੀਕ ਹੈ ਜੀ, ਅਸੀਂ ਵੀ ਸ਼ਿਮਲੇ ਜਾ ਰਹੇ ਹਾਂ।
ਹਾਂਜੀ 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 ਹਾਂਜੀ।
ਮੇਰੇ ਨਾਲ ਮੇਰੇ ਸਾੜੂ ਸਾਹਿਬ ਹੈ, ਅ, ਬਿਜਲੀ ਬੋਰਡ ਦੇ ਚੀਫ।
ਅੱਛਾ, ਤੇ ਮੌਸਮ ਕਿਆ ਹੈ, ਮੌਸਮ ਕਿਵੇਂ ਦਾ?
ਮੌਸਮ ਅੱਛਾ, ਅੱਛਾ ਮੌਸਮ ਹੈਗਾ।
ਅੱਛਾ, ਵਧੀਆ ਮੌਸਮ ਹੈ।
ਸੋ ਦੋਸਤੋ, ਇੱਦਾਂ ਰੰਗ ਮਿਲੇ ਆ। ਸੋ ਦੋਸਤੋ, ਕਾਫੀ ਅੱਛਾ ਇਹ ਈਟਿੰਗ ਪੁਆਇੰਟ ਹੈਗਾ ਤੇ ਬੰਗਾ ਸਾਹਿਬ ਆ ਰਹੇ ਆ, ਪਰੌਂਠਾ ਛਕਦੇ ਆ ਹੁਣ ਤੇ ਫਿਰ ਵੱਧਦੇ ਆ ਸਫ਼ਰ ਤੇ ਅੱਗੇ। ਲਓ ਜੀ, ਲੱਸੀ ਸਾਡੀ ਆ ਗਈ ਤੇ ਮੰਗਾ ਸਾਹਿਬ ਦੀ ਪਹਿਲੀ ਬਾਈਟ ਲੈਂਦੇ ਆ ਅੱਜ ਦੇ ਵੇ ਟੂ shimla. ਹਾਂਜੀ ਸਰ,
ਹਾਂਜੀ, ਵਧੀਆ ਜੀ, ਵਧੀਆ। ਸ਼ਿਮਲੇ ਤੋਂ ਪਹਿਲਾਂ ਅਸੀਂ ਆਪਣਾ ਬ੍ਰੇਕਫਾਸਟ ਕਰ ਰਹੇ ਹਾਂ। ਪਰੌਂਠੇ ਆ ਰਹੇ ਆ ਤੰਦੂਰੀ, ਨਾਲ ਬਟਰ, ਦਹੀਂ,
ਅਰਲੀ ਮਾਰਨਿੰਗ travelling ਗੁੱਡ ਰਹੀ ਹੈ ਨਾ?
ਲੱਸੀ।
ਮਾਰਨਿੰਗ ਦੀ travel ਡਿਸੀਜਨ ਠੀਕ ਰਿਹਾ।
ਬਹੁਤ ਵਧੀਆ ਰਿਹਾ, ਬਹੁਤ ਵਧੀਆ ਰਿਹਾ। ਰਸ਼ ਨਹੀਂ ਹੈ ਇੰਨਾ ਰੋਡ 'ਤੇ, ਨਹੀਂ ਤਾਂ ਟ੍ਰੈਫਿਕ ਜਾਮ ਵੀ ਲੱਗ ਸਕਦਾ।
ਅਸੀਂ ਚੰਡੀਗੜ੍ਹੋਂ ਲਗਭਗ ਸਾਢੇ ਕੁ ਛੇ ਵਜੇ ਨਿਕਲੇ ਸੀ।
ਹਾਂਜੀ।
ਸੋ ਦੋਸਤੋ, ਇੱਥੇ ਢਾਬੇ ਦੇ ਪਿਛਲੇ ਪਾਸੇ ਤੁਸੀਂ ਪੂਰਾ ਟਰੈਕ ਦਾ ਲੁਤਫ ਵੀ ਲੈ ਸਕਦੇ ਹੋ। ਲੋਕਲ ਲੋਕ ਜਾਂਦੇ ਆ ਤੇ ਫੀਲਿੰਗ ਹੁਣ ਪੂਰੀ ਸ਼ਿਮਲੇ ਵਾਲੀ ਆਉਣ ਲੱਗੀ। ਕਾਫੀ ਠੰਡਕ ਹੈ ਥੱਲੇ ਨਾਲੋਂ। ਤੇ ਹੁਣ ਅਸੀਂ ਫਿਰ ਬ੍ਰੇਕਫਾਸਟ ਕਰ ਲਿਆ ਤੇ ਹੁਣ ਵਧਦੇ ਹਾਂ ਅੱਗੇ। ਤਾਂ ਮੇਰੇ ਪਿਛਲੇ ਪਾਸੇ ਜਿਹੜਾ ਅਸੀਂ ਰੁਕੇ ਹਾਂ ਢਾਬੇ ਤੇ, ਬਹੁਤ ਹੀ ਅੱਛਾ ਇੱਕ ਲੋਕਲ ਪਗਡੰਡੀ ਹੈਗੀ ਹੈ। ਲਓ ਜੀ ਦੋਸਤੋ, ਸਵੇਰ ਸਵਾ ਗਿਆਰਾਂ ਦਾ ਸਮਾਂ ਤੇ ਆਪਾਂ ਪਹੁੰਚ ਗਏ circuit house Shimla, hotel village park. ਸੋ ਸਾਡੇ ਮੰਗਾ ਸਾਹਿਬ ਨੇ ਅੱਜ ਇੱਕ ਹੋਰ ਸਾਨੂੰ ਬਹੁਤ ਹੀ ਅੱਛੀ ਪਲੇਸ ਤੇ ਲਿਆਉਣ ਦਾ ਸਬੱਬ ਬਣਾਤਾ ਤੇ ਪੂਰਾ ਸਰਕਾਰੀ ਸਰਕਟ ਹਾਊਸ ਹੈ ਇਹ। ਆ ਤੁਸੀਂ ਦੇਖਦੇ ਹੋ ਝੰਡੀਆਂ ਵਾਲੀ ਗੱਡੀਆਂ ਖੜ੍ਹੀਆਂ ਨੇ, ਨਿਆਂਧੀਸ਼, ਸੋ ਸਾਰੀ ਆਫੀਸ਼ੀਅਲ ਇੱਥੇ ਆਏ ਹੋਏ ਆ ਤੇ ਸਾਡੇ ਆਫੀਸ਼ੀਅਲਸ ਮੰਗਾ ਸਾਹਿਬ ਤੇ ਗੁਪਤਾ ਜੀ। ਤੇ ਹੁਣ ਅਸੀਂ ਥੋੜ੍ਹਾ ਆਰਾਮ ਕਰਾਂਗੇ, ਕਾਫੀ travel ਕਰਕੇ ਆਏ। Himachal Pradesh Tourism Development Corporation, circuit house
Village Park,
village park ਤੇ ਆਪਾਂ ਪਹੁੰਚ ਗਏ ਜੀ, ਵੀ ਆਈ ਪੀ ਗੈਸਟ ਹਾਊਸ। ਤੇ ਹੁਣ ਅਸੀਂ ਆਪਣੇ ਕੰਟੈਕਟਸ ਨਾਲ ਜਿਹੜੇ ਬੁੱਕ ਕਰਾਇਆ ਰੂਮ ਉਹਨਾਂ ਨੂੰ ਅਪਰੋਚ ਕਰਦੇ ਹਾਂ ਤੇ ਸਾਡੇ ਸਾਥੀ ਮੰਗਾ ਜੀ ਤੇ ਗੁਪਤਾ ਜੀ ਲੀਡ ਕਰਦੇ ਹੋਏ ਤੇ ਰਿਸੈਪਸ਼ਨ ਏਰੀਆ। ਹਾਂਜੀ ਦੋਸਤੋ, ਇਹ ਹੈਗਾ circuit houseshimla ਦਾ ਝਾਕਾ ਬਾਕਾ ਅੰਦਰੂਨੀ, ਕਈ ਫਲੋਰਸ ਨੇ ਤੇ ਚੈੱਕ ਇਨ ਆਮ ਨਾਲੋਂ ਲੱਗ ਗਿਆ ਦੋ ਵਜੇ ਹੈ ਤੇ ਸਾਨੂੰ ਉਦੋਂ ਤੱਕ ਆਰਜ਼ੀ ਤੌਰ 'ਤੇ, ਕਿਉਂਕਿ ਅਸੀਂ ਐਡਵਾਂਸ ਆ ਗਏ, ਸਾਨੂੰ ਰੂਮ ਇਹਨਾਂ ਨੇ ਇੱਕ ਟੈਂਪਰੇਰੀ ਅਲੋਟ ਕਰਤਾ। ਤੇ ਆਫਟਰ that ਜਦੋਂ ਸਾਰੀ ਫਿਰ ਸਫਾਈ ਵਫਾਈ ਹੋ ਕੇ ਪੰਜ ਦੋ ਵਜੇ ਚੈੱਕ ਇਨ ਹੈ, ਉਦੋਂ ਕਹਿੰਦੇ ਤੁਹਾਨੂੰ ਤੁਹਾਡੇ ਜਿਹੜੇ ਹੋਸਟ ਹੈ ਉਹਨਾਂ ਨੇ ਕਿਹਾ ਵੀ ਬਾਲਕੋਨੀ ਦਾ ਰੂਮ ਦੇਣਾ। ਸੋ ਬਾਲਕੋਨੀ ਵਾਲਾ ਰੂਮ ਦਾ ਵੀ ਦੇਖਾਂਗੇ ਝਾਕਾ ਬਾਕਾ। ਸੋ ਬਹੁਤ ਹੀ ਇੱਕ ਅਨੂਠੀ ਪ੍ਰੋਪਰਟੀ ਹੈਗੀ ਹੈ ਹਿਮਾਚਲ ਸਰਕਾਰ ਦੀ ਸਰਕਟ ਹਾਊਸ ਤੇ ਟ੍ਰਡੀਸ਼ਨਲ ਲੁੱਕ ਹੈਗੀ ਆ। ਛੱਤ ਮੈਂ ਤੁਹਾਨੂੰ ਦਿਖਾਉਂਦਾ, ਉੱਪਰ ਦੇਖੋ ਪੁਰਾਣੀ ਉਸ ਤਰ੍ਹਾਂ ਦੀ ਲੁੱਕ ਦਿੱਤੀ ਹੋਈ ਹੈ। ਹਾਂਜੀ, circuit house Shimla, room number ਪੰਜ ਸੌ ਪੰਦਰਾਂ। ਸੋ ਦੋਸਤੋ, ਇਹ
Village Park
village park hotel 'ਚ ਇਹ ਸਾਡਾ ਰੂਮ ਹੈ, ਪੂਰਾ ਲੋਡਡ, ਫੁੱਲੀ ਲੋਡਡ ਰੂਮ। ਆਹ ਦੇਖੋ ਟੀ ਵੀ ਚੱਲ ਰਿਹਾ ਤੇ ਕ੍ਰੈਡਿਟ ਗੋਜ਼ ਟੂ ਬੰਗਾ ਸਾਹਿਬ। ਤੇ ਹੁਣ ਜਸ਼ਵੰਤ ਵਸੀ ਜੀ ਨਾਲ ਗੱਲ ਹੋ ਰਹੀ ਸੀ, ਕਹਿੰਦੇ ਹੀਰੇ ਤੈਨੂੰ ਤਾਂ ਸਾਰੇ ਜਿੰਦਿਆਂ ਦੀ ਚਾਬੀ ਲੱਭ ਗਈ। ਸੋ ਇਹ ਬੰਗਾ ਸਾਹਿਬ ਨੇ ਅੱਜ ਹਿਮਾਚਲ ਸਰਕਾਰ ਦਾ ਇਹ ਗੈਸਟ ਹਾਊਸ ਆਪਣੇ ਪਿਆਰੇ ਮਿੱਤਰ ਸੱਜਣਾ ਥਰੂ ਬੁੱਕ ਕਰਾਇਆ ਤੇ ਹੁਣ ਅੱਜ ਦੀ ਰਾਤ ਅਸੀਂ ਇੱਥੇ stay ਕਰਾਂਗੇ।
C C M ਸਾਹਿਬ ਦੇ ਥਰੂ ਕਰਾਇਆ,
ਸੀ ਐਮ ਸਾਹਿਬ, ਸੀ ਐਮ ਸੁਖਵਿੰਦਰ ਸਿੰਘ ਜੀ ਸੁੱਖੂ ਜੀ ਦੇ ਲਿੰਕ ਸਦਕਾ ਥੈਂਕਫੁਲ ਹੈ ਉਹਨਾਂ ਦੇ। ਤੇ ਥੋੜ੍ਹਾ ਜਿਹਾ ਦੱਸਿਓ ਜੀ ਉੱਪਰ ਕਿਹੜਾ ਪੁਆਇੰਟ ਹੈ, ਉੱਥੇ ਤੱਕ ਆਪਾਂ ਜਾਣਾ, ਉਹ ਬੜਾ ਇੱਕ ਹੈ ਨਾ Peter Hoff means
Peter Hoff, Peter Hoff ਉਹ ਪੀਟਰ ਹੌਫ ਵੀ ਇਸ ਤਰ੍ਹਾਂ ਦਾ ਹੀ ਗ- ਬਹੁਤ ਹੀ ਤਕੜਾ ਇਹਨਾਂ ਦਾ ਗੈਸਟ ਹਾਊਸ ਹੈਗਾ। ਮਤਲਬ ਉਹਨੂੰ ਗੈਸਟ ਹਾਊਸ ਨਹੀਂ ਕਹਿ ਸਕਦੇ, ਉਹ ਹੋਟਲ ਤੋਂ ਵੀ ਮਤਲਬ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ, ਸਭ ਤੋਂ ਉੱਚੀ ਜਗ੍ਹਾ 'ਤੇ ਆ। ਤੇ ਉੱਥੇ ਰਹਿਣਾ ਸੀ, ਚਲੋ ਉੱਥੇ ਰੈਨੋਵੇਸ਼ਨ ਚੱਲ ਰਹੀ ਹੈ ਤੇ ਲੇਕਿਨ ਇਹ ਵੀ ਇਹ ਵੀ ਬਹੁਤ ਉਮਦਾ ਹੈ ਜੀ। ਮਤਲਬ ਕਿਸੇ five star seven star hotel ਤੋਂ ਘੱਟ ਨਹੀਂ ਹੈਗਾ।
ਸੋ ਇਹ ਗੱਲਬਾਤ ਹੈ। ਸੋ ਇਹ ਦਾਣਾ ਪਾਣੀ ਸਾਡਾ ਹੈਗਾ ਆਹ ਪੂਰਾ, ਤੁਸੀਂ ਸਾਡੇ ਰੂਮ ਦਾ ਵਿਊ ਦੇਖ ਸਕਦੇ ਹੋ। ਲਓ ਜੀ ਦੋਸਤੋ, ਆਰਜੀ ਤੌਰ ਤੇ ਸਾਨੂੰ ਰੂਮ ਮਿਲਿਆ ਸੀ ਪੰਜ ਸੌ ਪੰਦਰਾਂ ਤੇ ਹੁਣ ਆ ਗਏ ਰੂਮ ਨੰਬਰ ਪੰਜ ਸੌ ਅਠਾਈ 'ਚ, ਕਿਉਂਕਿ ਅਸੀਂ ਮੁੱਖ ਮੰਤਰੀ ਹਿਮਾਚਲ ਪ੍ਰਦੇਸ਼ ਸਤਿਕਾਰਯੋਗ ਸੁਖਵਿੰਦਰ ਸਿੰਘ ਜੀ ਦੇ ਸਪੈਸ਼ਲ ਗੈਸਟ ਹੈ ਬੰਗਾ ਜੀ ਦੇ ਥਰੂ। ਸੋ ਸਾਨੂੰ ਇੱਥੋਂ ਗੈਲਰੀ ਵਾਲਾ ਕਮਰਾ ਹੁਣ ਅਲਾਊਡ ਕਰਤਾ। ਮਾੜਾ ਜਿਹਾ ਦਿਖਾਓ ਬਾਲਕੋਨੀ।
ਬਾਲਕੋਨੀ ਐਨ ਆਹ ਜਿਹੜਾ ਵਿਊ ਵੀ ਬੜਾ ਅੱਛਾ ਬਣਦਾ ਜੀ।
ਹਾਂਜੀ ਹਾਂ, ਸੋ ਇਹ ਰੰਗ ਮੇਲਾ ਸਰਕਟ ਹਾਊਸ ਵੀ ਆਈ ਪੀ ਟਰੀਟਮੈਂਟ ਦਾ ਮਜ਼ਾ ਲੈ ਰਹੇ ਹਾਂ ਅਸੀਂ, ਇਹ ਓਨਲੀ because of ਇਹ ਦੇਖੋ ਜੀ, ਇਹ ਸਾਰਾ ਵਿਊ ਹੈ ਇੱਥੋਂ, ਸਵੇਰੇ ਬੜਾ ਆਨੰਦ ਆਊਗਾ। ਸੋ ਹੁਣ ਮੰਗਾ ਸਾਹਿਬ ਲਵਾਓ ਹਾਜ਼ਰੀ, ਇਹਦਾ ਅੱਜ ਧੰਨ ਧੰਨ ਕਰਾਤੀ ਜੀ।
ਮੈਂ ਕਿਹਾ ਜੀ ਅ, ਅ, ਅਸਮਾਨ 'ਚ ਥੋੜ੍ਹੇ ਬੱਦਲ ਵੀ ਆ ਗਏ, ਮੈਨੂੰ ਲੱਗਦਾ ਮੌਸਮ ਸੁਹਾਵਣਾ ਹੋਣੇ ਜਾ ਰਿਹਾ ਹੈਗਾ।
ਅੱਜ ਆਪਾਂ ਫਿਰ ਕਿੱਥੇ ਜਾਣਾ ਹੁਣ ਆਪਾਂ?
ਆਪਾਂ ਤਾਂ ਅ, ਦੇਖੋ ਜੀ, ਪ੍ਰੈਜ਼ੀਡੈਂਟ ਹਾਊਸ ਜਾਣਾ ਹੈ, ਹੈਲੀਪੈਡ ਤੇ, ਹੈਲੀਪੈਡ ਤੇ ਹੀ ਤੇ ਪ੍ਰੈਜ਼ੀਡੈਂਟ ਹਾਊਸ ਜਿਹੜਾ ਹੈਗਾ ਉਹ ਹੁਣ ਪਬਲਿਕ ਲਈ ਹੁਣ ਖੋਲ੍ਹ ਦਿੱਤਾ ਹੈ, ਪਹਿਲਾਂ ਉਹ ਬੰਦ ਹੁੰਦਾ ਸੀਗਾ।
ਓਕੇ, ਹੈਲੀਪੈਡ ਥੋੜ੍ਹਾ ਜਿਹਾ ਥੋੜ੍ਹਾ ਹਾਂ ਥੋੜ੍ਹਾ ਦਿਨ ਢਲ ਜਾਵੇ ਤੇ ਫਿਰ ਆਪਾਂ ਗੱਡੀ ਲੈ ਕੇ ਸ਼ਾਮ।
ਹਾਂਜੀ, ਮੇਰਾ ਖਿਆਲ ਤਾਂ ਬੱਦਲ ਹੀ ਬੜੇ ਸੋਹਣੇ ਆ ਗਏ, ਦੇਖੋ ਜਰਾ।
ਹਾਂ, ਮੌਸਮ ਬੜਾ ਪਿਆਰਾ ਹੋ ਗਿਆ ਤੇ ਸਾਡੇ ਇੱਕ ਦੋਸਤ ਗਏ ਹੋਏ ਆ।
ਉਹ ਸਾਹਮਣੇ ਜਾਖੂ ਟੈਂਪਲ ਹੈ ਜੀ, ਉਹ ਦੇਖੋ ਦੂਰ, ਤੇ ਅਸੀਂ ਦੂਜੇ ਪਾਸੇ ਸ਼ਿਮਲੇ ਦੇ ਦੂਜੇ ਪਾਸੇ ਬਹੁਤ ਹੀ ਉੱਚੀ ਪਹਾੜੀ ਤੇ ਹੈ।
ਉਹ ਹਾਂ, ਉਹ ਦੇਖੋ ਜੀ ਬਹੁਤ। ਲਓ ਜੀ ਦੋਸਤੋ, ਹੁਣ ਆਪਾਂ ਜਾ ਰਹੇ ਹਾਂ rastarpatiniwas ਮਸ਼ੋਬਰਾ ਤੇ ਗਿਆਰਾਂ ਕਿਲੋਮੀਟਰ ਹੈ ਤੇ ਬੰਗਾ ਸਾਹਿਬ ਹੁਣ ਸਾਨੂੰ ਲੀਡ ਕਰ ਰਹੇ ਆ ਤੇ ਗੁਪਤਾ ਜੀ ਨਾਲ ਹੈ। ਅਵੇਅਰ ਹੋ ਜੂਗੀ ਜਾਂ ਇੱਥੋਂ ਇਹਨਾਂ ਨੂੰ ਪੁੱਛੋ ਤਾਂ, ਮੇਰੇ ਤੇ ਦੇਖ ਨਹੀਂ ਰਿਹਾ ਸਰ, ਅਵੇਅਰ ਵਗੈਰਾ ਹੋ ਜੂ ਇੱਥੋਂ? ਉਬੇਰ
ਓਵਰ
ऊबर नहीं,
ऐसे
या ओला कोई कौन सी मिल- मिलेगी?
ओला उबर नहीं है सर यहाँ।
टैक्सी कोई यहाँ आपके पास है फैसिलिटी?
आपकी आपकी।
सर ये हमारी टैक्सी नहीं है, बता दूंगा।
हाँ, टैक्सी वगैरह करा दो हमें, है ना। ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਮਸ਼ੋਬਰਾ, ਸਮਾਂ ਲਗਭਗ ਸਵਾ ਚਾਰ ਵਜੇ ਦਾ ਤੇ rastarpatiniwas ਹੈ ਇੱਥੇ ਇੱਕ ਸੌ ਪਝੱਤਰ ਸਾਲ ਪੁਰਾਣਾ ਤੇ ਰੀਸੈਂਟਲੀ ਸੁਣਿਆ ਵੀ ਖੋਲ੍ਹਿਆ ਆਮ ਵਿਜ਼ਟਰਸ ਵਾਸਤੇ। ਸੋ ਪੰਜਾਹ ਰੁਪਏ ਐਂਟਰੀ ਟਿਕਟ ਹੈ। ਅਸੀਂ ਟੈਕਸੀ ਲੈ ਕੇ ਆਏ ਸੀ ਤੇ ਹੁਣ ਪਹੁੰਚਾਂਗੇ ਉੱਥੇ। ਸੋ ਦੋਸਤੋ, ਆਪਾਂ ਹੁਣ ਰਾਸ਼ਟਰਪਤੀ ਭਵਨ ਮਸ਼ੋਬਰਾ ਵੱਲ ਨੂੰ ਵਧ ਰਹੇ ਹਾਂ ਤੇ ਨਾਲ ਪਰਸ ਤੇ I D ਤੋਂ ਵਗੈਰਾ ਕੁਛ ਅਲਾਊਡ ਨਹੀਂ ਸੀ, ਫੋਨ ਅਲਾਊਡ ਹੈ ਤੇ ਮੈਂ ਐਕਸਟਰਾ ਲਗੇਜ ਗੱਡੀ 'ਚ ਰੱਖਣ ਚਲਾ ਗਿਆ। ਤੇ ਇੱਥੋਂ ਹੈਗਾ ਇਹ ਇੱਕ ਕਿਲੋਮੀਟਰ ਤੇ ਉਹਦੇ ਵਾਸਤੇ ਇਲੈਕਟ੍ਰਿਕ ਇਹਨਾਂ ਨੇ ਗੱਡੀ ਵੀ ਲਾਈ ਹੋਈ ਹੈ। Reception, cafeteria, cloak room, medical room ਹੈ ਤੇ ਮੇਰੇ ਸਾਥੀ ਦੋਨੋਂ ਜਿਹੜੀ ਕਾਰ ਹੈ ਇਲੈਕਟ੍ਰਿਕ ਕਾਰ 'ਚ ਬੈਠ ਕੇ ਚਲੇ ਗਏ ਤੇ ਐਟਲੀਸਟ ਇਹ ਹੈਗਾ ਸੱਤ ਸੌ ਮੀਟਰ ਹੈ ਤੇ ਆਪਾਂ ਉਦੋਂ ਤੱਕ ਕਰਦੇ ਹਾਂ ਟਰੈਕਿੰਗ। ਤੇ ਮੌਸਮ ਬਹੁਤ ਹੀ ਰਮਣੀਕ ਹੋ ਗਿਆ ਹੁਣ। ਆਹ ਗੱਡੀ ਖੜ੍ਹੀ ਹੈ ਜੀ, ਇਲੈਕਟ੍ਰਿਕ ਬਾਈਕ ਜਿਹੜੀ ਚੱਲ ਰਹੀ ਹੈ, ਪਰੰਤੂ ਆਪਾਂ ਲਗਭਗ ਟਾਰਗੇਟ ਪੂਰਾ ਕਰਕੇ ਪਹੁੰਚ ਚੁੱਕੇ ਹਾਂ।
ਮੌਸਮ ਇੰਨਾ ਉਮਦਾ ਹੋ ਗਿਆ ਇੱਥੇ ਆ ਕੇ ਤੇ ਠੰਡਕ ਵੀ ਵੱਧ ਗਈ ਹੈ ਸ਼ਿਮਲੇ ਨਾਲੋਂ ਮਸ਼ੋਬਰਾ 'ਚ, ਤੇ ਇੱਥੇ ਬੜਾ ਅਰੇਂਜਮੈਂਟ ਵੀ ਬਹੁਤ ਤਕੜਾ ਹੈ।
ਵਾਹ ਜੀ ਵਾਹ।
ਤੇ ਇੱਥੇ ਮਤਲਬ ਇਲੈਕਟ੍ਰਿਕ ਵਹੀਕਲ ਸਾਨੂੰ ਲੈ ਕੇ ਆਈ ਹੈ।
ਤੇ ਆਪਾਂ ਆਪਾਂ ਉਹ ਤੋਂ ਵੱਧ ਸਪੀਡ ਤੇ ਤੁਹਾਡੇ ਬਰਾਬਰ ਆ ਗਏ।
ਪੂਰੀ ਸਿਕਿਉਰਿਟੀ ਹੈ, ਕੋਈ ਕੋਈ ਦਿੱਕਤ ਨਹੀਂ ਹੈ, ਹੈ ਨਾ? ਤੇ ਬਹੁਤ ਮਜ਼ਾ ਆ ਰਿਹਾ ਜੀ। ਤੇ ਧੰਨ ਭਾਗ ਸਾਨੂੰ ਉਹਨੇ ਹਨੀ ਨੇ, thanks to Honey, thanks to Honey for guiding us.
Thanks to credit goes to our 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 child.
ਹਾਂਜੀ, thank you, thank you. ਉਹ ਟਿਕਟਾਂ ਲੈ ਰਹੇ ਜੀ।
ਸੋ ਟਿਕਟਾਂ ਲੈ ਰਹੇ ਹਾਂ ਜੀ ਗੁਪਤਾ ਜੀ।
ਹਾਂਜੀ ਹਾਂਜੀ, ਟਿਕਟਾਂ।
ਤੇ ਇੱਧਰ rastarpatiniwas ਮਸ਼ੋਬਰਾ, ਯਾਦਗਾਰੀ ਫੋਟੋਜ਼ ਕਰਾਉਂਦੇ ਹੋਏ ਸੈਲਾਨੀ। ਸੋ ਦੇਖਦੇ ਹਾਂ ਕਿੱਥੇ ਤੱਕ ਫੋਨ ਅਲਾਊਡ ਹੈ, ਉੱਥੇ ਤੱਕ ਕਰਾਂਗੇ ਕਵਰ। ਲਓ ਜੀ,
ਕਾਫੀ ਟਾਈਮ ਲੱਗ ਗਿਆ ਹੈ ਨਾ।
ਗੁਪਤਾ ਸਾਹਿਬ ਸਾਡੇ ਟਿਕਟ ਲਿਆਏ, ਇਹ ਪੰਜਾਹ ਰੁਪਏ ਐਂਟਰੀ ਟਿਕਟ ਹੈ। ਤੇ ਹੁਣ ਇਹ ਦੋਨੇ ਗੁਆਂਢੀ ਮੁਲਾਇਮ ਹੈ, ਸੰਨੀ ਦੇ ਗੁਆਂਢੀ ਹੈ, ਵਾਇਆ ਵਾਇਆ gurpreetsinghheera. ਚਲੋ ਜੀ ਹੁਣ ਐਂਟਰੀ। ਸੋ ਗੇਟ ਹੈ, entry gate, security check. Rashtrapati Niwas souvenir shop ਹੈ ਜੀ।
यहाँ से आगे आप मेरे साथ जाएंगे, चार पैंतालीस पे ग्रुप जाएगा।
ਓਕੇ,
ਓਕੇ।
पाँच कर मिनट।
ਅੰਦਰ ਵੀ ਬੈਟਰੀ ਕਾਰ ਪਾਰਕ ਕੀਤੀ ਗਈ ਹੈ ਤੇ ਜਿੱਥੇ ਤੱਕ ਹੁਣ ਅਲਾਓ ਹੈ ਉੱਥੇ ਤੱਕ ਵੀਡੀਓ ਬਣਾ ਰਹੇ ਹਾਂ। ਆਫਟਰ that ਫਿਰ ਸਾਡੇ ਜਿਹੜੇ ਫੋਨ ਹੈ ਉਹ ਜਮ੍ਹਾਂ ਹੋ ਜਾਣਗੇ। ਰਾਸ਼ਟਰਪਤੀ ਭਵਨ ਮਸ਼ੋਬਰਾ।
मेन चीज़ वो था जो इसमें लिखा था।
ਲਓ ਜੀ, ਪ੍ਰੋਪਰ ਪੰਦਰਾਂ ਪੰਦਰਾਂ ਮਿੰਟ ਦੇ ਗੈਪ ਨਾਲ ਗਰੁੱਪ ਛੱਡਦੇ ਹਾਂ, ਗਾਈਡ ਨਾਲ ਜਾਂਦਾ। ਲਓ ਜੀ,
देखिए, अंदर आपके फोन नहीं जाएंगे, आपको अपनी फैमिली वाइज जैसे भी आप आए हैं अपने फोन में। अब जो आप ये बिल्डिंग देख रहे हैं, ये प्रेसिडेंट का समर वेकेशन होम है। दो हज़ार तेईस से ये बिल्डिंग विजिटर्स के लिए ओपन है।
ਸੋ ਦੋਸਤੋ ਪਾਰਕ ਬਹੁਤ ਹੀ ਅੱਛੇ ਹੈ ਇਹ ਰਾਸ਼ਟਰਪਤੀ ਭਵਨ ਦੇ ਮਸ਼ੋਬਰਾ ਵਿਖੇ। ਤੇ ਸਾਹਮਣੇ ਜੋ ਦੋ ਦਰਖਤ ਜੋੜੇ ਖੜੇ ਆ, ਨੇੜੇ ਕਰਕੇ ਦਿਖਾਊਂਗਾ, ਇਹ ਕਾਪਰ ਬੀਚ ਦੇ ਦਰਖਤ ਹੈ। ਨੇਟਿਵਲੀ ਇਹ ਵੀ ਵਿਦੇਸ਼ੀ ਹੈ ਨੋ ਡਾਊਟ, ਕਿਉਂਕਿ ਅੰਗਰੇਜ਼ਾਂ ਦਾ ਰਾਜ ਸੀ, ਇਹ ਬ੍ਰਿਟਨ ਦੇ ਦਰਖਤ ਹੋਣਗੇ। ਜੇ ਨੇੜੇ ਕਰਾਂ, ਆਹ ਦੋ ਦਰਖਤ ਜਿਹੜੇ ਦੇਖਦੇ ਆ ਜੋੜਾ, ਇਹ ਰੰਗ ਬਦਲਦੇ ਆ। ਇਹਨਾਂ ਦੀ ਵਿਸ਼ੇਸ਼ਤਾ ਹੈਗੀ ਕਿ ਇਹ ਕਲਰ ਚੇਂਜ ਕਰਦੇ ਆ ਇਹਦੇ ਜਿਹੜੇ ਪੱਤੇ ਆ, ਕਾਪਰ ਬੀਜ ਦੇ ਦਰਖਤ ਹੈ। ਸੋ ਬਹੁਤ ਹੀ ਇੱਕ ਵਿਲੱਖਣ ਪੁਆਇੰਟ ਸਾਨੂੰ ਮਿਲ ਗਿਆ। ਮਸ਼ੋਬਰਾ ਵਿਖੇ ਅਸੀਂ ਰਾਸ਼ਟਰਪਤੀ ਭਵਨ। ਮੰਗਾ ਸਾਹਿਬ, ਸਾਡੇ ਸਤਿਕਾਰਯੋਗ ਮੰਗਾ ਸਾਹਿਬ ਬਹੁਤ ਹੀ ਖੋਜੀ ਬਿਰਤੀ ਦੇ ਮਾਲਕ ਹੈ। ਇਹ ਹੈਲੀਪੈਡ ਬਾਰੇ ਕੁਝ ਜਾਣਕਾਰੀ ਕੱਢ ਕੇ ਲੈ ਆਏ, ਉਹ ਸਾਂਝੀ ਕਰੋ।
ਇਹ ਹੈਲੀਪੈਡ ਇਸ ਤਰ੍ਹਾਂ ਜੀ ਵੀ ਜੇ ਆਪਾਂ ਸ਼ਿਮਲੇ ਦਾ ਪੂਰਾ ਤਿੰਨ ਸੌ ਸੱਠ ਵਿਊ ਦੇਖਣਾ ਨਾ, we have to go to the helipad. ਅਸੀਂ ਜਿੱਥੋਂ ਵਾਪਸ ਆਏ ਹਾਂ, ਇੱਧਰ ਨੂੰ ਮੁੜ ਕੇ ਆਏ ਹਾਂ, ਤੇ ਉੱਥੋਂ ਉੱਪਰ ਨੂੰ ਇੱਕ ਰੋਡ ਜਾਂਦੀ ਹੈ। ਹਾਲਾਂਕਿ ਉਹ ਉੱਥੇ ਨਾ ਜੀ ਤੁਸੀਂ ਟਰੈਕਿੰਗ ਕਰਕੇ ਵੀ ਜਾ ਸਕਦੇ ਹੋ, but the track has been closed because leopards have been sighted at that place.
ਉਹ ਇੱਧਰ ਨੂੰ ਹੀ ਜਾਣਾ, ਬਾਹਰ ਨੂੰ ਰਸਤਾ ਆਈ ਆ ਕਹੋ ਨੀਚੇ ਨੂੰ ਰਸਤਾ।
ਸੋ ਜੇ ਤੁਸੀਂ ਉੱਥੇ ਜਾਣਾ ਹੈ ਤੇ ਤੁਸੀਂ ਪੰਜ ਵਜੇ ਤੋਂ ਪਹਿਲਾਂ ਆਓ, ਔਰ ਆਓ ਵੀ ਉਦੋਂ ਜਦੋਂ ਆਹ ਇਸ ਤਰ੍ਹਾਂ ਦੀ ਧੁੰਦ ਜੀ ਜਾਂ ਆਹ ਇਸ ਤਰ੍ਹਾਂ ਦਾ
ਆਹੀ ਰਸਤਾ ਮੇਰੇ ਕੋਲ ਬਾਹਰ ਜਾਣਾ।
ਕਲੀਅਰ ਮੌਸਮ ਹੋਵੇ ਨਾ ਬਾਹਰ, ਸਨਸੈਟ ਪੁਆਇੰਟ, ਸਨਸੈਟ ਪੁਆਇੰਟ ਚਲੋ।
ਕਲੀਅਰ ਮੌਸਮ ਹੋਵੇ, ਜੇ ਵਰਖਾ ਬੁਰਖਾ ਲੱਗ ਕੇ ਹਟੀ ਹੋਵੇ। Sunset point ਹੋਵੇ, you can't see the sunset.
ਪਰ ਇਹ ਤਾਂ ਅਸੀਂ ਦੇਖਿਆ, ਇੱਥੇ ਤੱਕ ਵੀ ਆ ਗਏ, ਗੁੱਡ ਅਚੀਵਮੈਂਟ ਹੈ।
ਹਾਂਜੀ ਹਾਂਜੀ।
ਚੱਲੀਏ ਜੀ ਹੁਣ, ਚੱਲੀਏ ਸਰ, ਆਓ ਚੱਲੀਏ ਜੀ। ਹੁਣ ਅਸੀਂ ਭਾਈ ਵਾਪਸੀ ਪਾਉਂਦੇ ਆ, ਇੱਧਰ ਨੂੰ ਚਲੋ ਜੀ।
ਆਪਣੀ ਕਾਰ ਤੋਂ ਤਾਂ ਤਿੰਨ ਸੌ ਹੀ ਆ ਮਸ਼ੋਬਰਾ ਉਦੋਂ ਗਾਂਹ ਹੈ।
ਲਓ ਜੀ, ਗੇਟ ਨੰਬਰ ਇੱਕ ਵੱਲ ਨੂੰ ਵਧ ਰਹੇ ਹਾਂ ਅਸੀਂ ਹੁਣ।
ਅੱਛਾ, ਗੇਟ।
ਚਾਰ ਸੌ ਮੀਟਰ ਬਹੁਤ ਹੀ ਰਮਣੀਕ ਟਰੈਕ ਹੈ ਇਹ। ਸੋ ਸਾਰਾ ਕੁਝ ਹੋ ਗਿਆ ਅੱਧੀ ਕਮਕੜੀ 'ਚ, ਸਰਕਟ ਹਾਊਸ ਦੇ ਦਰਸ਼ਨ ਹੋ ਗਏ ਤੇ ਰਾਸ਼ਟਰਪਤੀ ਭਵਨ,
ਹੁਣ ਤੁਹਾਨੂੰ ਮੈਂ ਦਿਖਾਣਾ ਪੀਟਰ ਹੌਫ।
ਪੀਟਰ ਹੌਫ ਦਿਖਾਉਂਗੇ। ਸੋ ਬਹੁਤ ਹੀ ਇੰਟਰਸਟਿੰਗ ਹੋਣ ਜਾ ਰਿਹਾ ਦਾ ਵਲੌਗ। ਪੀਟਰ ਹੌਫ ਦੇ ਨਾਲ ਨਾਲ ਅਸੀਂ ਰਿਜ, ਸਾਡਾ ਰਵਾਇਤੀ ਰਿਜ ਤੇ ਵੀ ਗੇੜੀ ਹੋਊਗੀ। ਸੋ ਇਹ ਸਾਡੇ ਜਿੰਦਾ ਦਾ ਇਨਸਾਨ ਦੋ ਸਾਨੂੰ ਲੀਡ ਕਰਦੇ ਹੋਏ, ਗੋ
ਇੱਕ ਇੱਕ ਬੰਦੇ ਨੇ ਦੋ ਇਨਸਾਨ ਲੀਡ ਕਰ,
ਗੁਪਤਾ ਜੀ ਤੇ ਬੰਗਾ ਜੀ, ਇਹ ਵੀ ਕਮਾਲ ਹੈ, ਇੱਕ ਬੰਦੇ ਨੂੰ ਦੋ।
ਦੋਨੋਂ ਜੱਟ, ਦੋਨੋਂ ਜੱਟ,
ਦੋਨੋਂ ਮੁੰਡੇ ਖੁੰਡੇ।
ਸੋ ਵੈਰੀ ਗੁੱਡ, ਵੈਰੀ ਗੁੱਡ ਜੀ,
ਦੋਨੋਂ ਜੱਟ ਦੇ ਮੁੰਡੇ ਖੁੰਡੇ। ਮਤਲਬ ਆਪਾਂ ਉਸ ਰਾਸ਼ਟਰਪਤੀ ਭਵਨ ਦੀ ਗੱਲ ਕਰਦੇ ਨਾ, ਤੇ ਡਾਕਟਰ ਅਬਦੁਲ ਕਲਾਮ ਨੇ ਦੇਖਿਆ ਕਿ ਇੱਕ ਟਰੱਕ ਆਇਆ, ਟਰੱਕ ਦੇ ਵਿੱਚ ਨਾ ਮਤਲਬ ਟਰੱਕ ਫੁੱਲ ਆਫ ਫਰੂਟਸ ਆਇਆ,
ਹੂੰ ਹੂੰ ਅੱਛਾ।
ਤੇ ਉਹ ਦੇਖਿਆ, ਉਹਨੇ ਦੇਖਿਆ ਵੀ ਉਹਨਾਂ ਨੇ ਦੇਖਿਆ ਕਿ ਭਾਈ ਇਹ ਕੀ ਉਤਾਰ ਰਹੇ ਹੋ ਤੁਸੀਂ?
ਹੂੰ
ਕਹਿੰਦੇ ਜੀ ਇਹ ਅਸੀਂ ਫਰੂਟ, ਫਰੈਸ਼ ਫਰੂਟ ਲੈ ਕੇ ਆਏ।
ਅੱਛਾ।
ਕਹਿੰਦੇ ਇਹ ਕਰਨੇ ਕੀ ਹੈ?
ਹਾਂ।
ਕਹਿੰਦੇ ਜੀ ਅਸੀਂ ਕਮਰੇ 'ਚ ਰੱਖਦੇ ਹਾਂ, ਹਰ ਕਮਰੇ 'ਚ।
ਹੂੰ ਅੱਛਾ।
ਉਹ ਕਹਿੰਦਾ ਵੀ ਕਮਰੇ 'ਚ ਕਿੰਨੇ ਕੁ ਦਿਨ ਕੌਣ ਆਉਂਦਾ ਫਿਰ, ਇਹ ਦੱਸ ਦਿਓ ਮੈਨੂੰ, ਹੈਨਾ?
ਹੂੰ ਕੋਈ ਨਹੀਂ ਆਉਂਦਾ।
ਕੋਈ ਨਹੀਂ ਆਉਂਦਾ, ਕਦੇ ਆਉਂਦੇ, ਕੋਈ ਡਿਕਟਰੀ ਆ ਗਿਆ, ਕੋਈ ਕੁਛ ਆ ਗਿਆ।
ਹੂੰ ਹੂੰ
ਨੌਲੇਜੇਬਲ ਗੱਲ ਹੈ ਜੀ।
ਹਾਂ, ਉਹ ਡਾ- ਡਾਕਟਰ ਕਲਾਮ ਸਾਹਿਬ ਕਹਿੰਦੇ ਅੱਜ ਤੋਂ ਬਾਅਦ ਬੰਦ, ਕੋਈ ਟਰੱਕ ਨਹੀਂ ਆਏਗਾ, ਕੋਈ ਫਰੂਟ ਨਹੀਂ ਆਏਗਾ, close it.
ਨੋ ਵੇਸਟੇਜ ਆਫ ਮਨੀ। ਲਓ ਜੀ ਦੋਸਤੋ, ਹੁਣ ਅਸੀਂ High Court Himachal, ਬੈਕ ਸਾਈਡ ਤੇ ਹਾਈ ਕੋਰਟ ਹੈ ਜੀ, ਤੇ ਇੱਥੋਂ ਇੱਥੋਂ ਅਸੀਂ ਰਿਜ ਵੱਲ ਨੂੰ ਵਧ ਰਹੇ
High court ਦਿਖਾਓ ਨਾ ਪਹਿਲਾਂ। ਆਹ ਹਾਈ ਕੋਰਟ ਹੈ ਜੀ, ਇਹ ਹਾਈ ਕੋਰਟ ਹੈ, ਤੇ ਅਸੀਂ ਰਿਜ ਦੇ ਵੱਲ ਨੂੰ ਵਧ ਰਹੇ ਹਾਂ ਜੀ,
ਹਾਂ। ਰਿਜ ਤੇ ਸੱਤ ਸਾਢੇ ਛੇ ਪੌਣੇ ਸੱਤ ਦਾ ਸਮਾਂ ਹੋ ਗਿਆ, ਤੇ ਹੁਣ ਰਿਜ ਦਾ ਰੌਣਕ ਮੇਲਾ ਦੇਖ ਕੇ ਫਿਰ ਅਸੀਂ ਸਰਕਟ ਹਾਊਸ ਵਾਪਸ ਜਾਵਾਂਗੇ।
ਮਾਲ ਰੋਡ ਹੋਟਲ ਕਲਾਰਕ ਦੇ ਨੇੜੇ ਪਹੁੰਚ ਗਏ ਹਾਂ ਜੀ।
ਤੇ ਬਹੁਤ ਹੀ ਮੌਸਮ ਜਿਵੇਂ ਜਿਵੇਂ ਦਿਨ ਢਲ ਰਿਹਾ, ਬਹੁਤ ਹੀ ਠੰਡਕ ਭਰਪੂਰ ਹੁੰਦਾ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ।
ਸੋ ਇੱਦਾਂ ਦੀ ਗੱਲਬਾਤ ਹੈ।
ਲਓ ਵੀ ਦੋਸਤੋ, ਬੜੇ ਬੰਦਿਆਂ ਦੀਆਂ ਬੜੀਆਂ ਗੱਲਾਂ, ਤੇ ਜਦੋਂ ਤੁਸੀਂ ਫਿਰ ਇਦਾਂ ਦੇ ਅਧਿਕਾਰੀਆਂ ਨਾਲ ਘੁੰਮਦੇ ਹੋ ਤਾਂ ਲਿੰਕ ਵੀ ਤੁਹਾਡੇ ਵੱਡੇ ਹੀ ਬਣਦੇ ਆ। ਆਨੰਦ ਸ਼ਰਮਾ ਜੀ ਸੀਨੀਅਰ ਐਡਵੋਕੇਟ ਹੈ, ਬੰਗਾ ਸਾਹਿਬ ਦੇ ਮਿੱਤਰ ਹੈ,
ਸਾਹਮਣੇ ਹਾਈ ਕੋਰਟ ਹੈ ਜੀ। ਹਾਈ ਕੋਰਟ 'ਚ ਅਸੀਂ ਇਹਨਾਂ ਦੇ ਨਾਲ ਪਤਾ ਨਹੀਂ ਕਿੰਨੇ ਕੇਸ ਲੜੇ ਆ ਤੇ ਹੁਣ ਇਹਨਾਂ ਮਤਲਬ ਨਹੀਂ, ਇਹਨਾਂ ਨੇ ਸਾਡੇ ਵਾਸਤੇ ਲੜੇ ਆ।
ਹਾਈ ਕੋਰਟ ਹੈ। ਇਹਨਾਂ ਦੇ ਨਾਲ ਨਹੀਂ ਲੜੇ, ਇਹਨਾਂ ਨਾਲ ਇਹਨਾਂ ਨੇ ਇਹਨਾਂ ਨੇ ਸਾਨੂੰ ਸਾਡੇ ਵਾਸਤੇ ਲੜੇ ਆ। ਚਲੀਏ ਜੀ ਅੰਦਰ, ਚਲੋ।
ਤੇ ਇਹ ਬਿਲਕੁਲ ਹੀ ਕਲਾਰਕ ਹੋਟਲ ਦੇ ਸਾਹਮਣੇ ਹੈ ਤੇ ਮਾਲ ਰੋਡ ਦੇ ਬਸ ਸਟਾਰਟਿੰਗ ਪੁਆਇੰਟ ਹੈ ਇਧਰੋਂ ਹਾਈ ਕੋਰਟ ਵੱਲੋਂ ਹੈ ਜੀ।
ਹਾਂ
ਤੇ ਹੁਣ ਤੁਹਾਨੂੰ ਸ਼ਰਮਾ ਜੀ ਨੂੰ ਮਿਲਾਉਂਦੇ ਆ ਜੀ।
ਚਲੋ ਮਿਲੋ ਜੀ ਫਿਰ ਸਰ। ਸਰ ਸਤਿ ਸ਼੍ਰੀ ਅਕਾਲ ਜੀ।
ਇਹ ਇਹ ਸਾਡੇ ਸਾਡੇ ਸੀਨੀਅਰ ਐਡਵੋਕੇਟ ਆਨੰਦ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਸਰ। ਲਓ ਜੀ, ਧੰਨ ਭਾਗ ਹੋ ਗਏ, ਸ਼ਰਮਾ ਜੀ ਦੇ ਦਰਸ਼ਨ ਹੋ ਗਏ ਬੰਗਾ ਸਾਹਿਬ ਦੇ ਸਹਿਯੋਗ ਸਦਕਾ।
ਤੇ
ਸੋ ਕਲਾ ਕਮਾਲ ਦੀ ਗੱਲਬਾਤ ਹੈ। ਸੋ ਅੱਜ ਦਾ ਇਹ ਸਾਡਾ ਜਿਹੜਾ ਸਫ਼ਰ ਹੈ ਬਹੁਤ ਹੀ ਰੋਮਾਂਚਕ ਹੁੰਦਾ ਹੋਇਆ ਤੇ ਮਿੱਤਰ ਮਿਲਣੀਆਂ ਜਾਰੀਆਂ ਜੀ। ਸੋ ਹਲੇ ਬੜਾ ਕੁਝ ਹੈ ਸਰਕਟ ਹਾਊਸ ਜਾਣ ਤੱਕ। ਲਓ ਜੀ ਦੋਸਤੋ, ਧੰਨ ਧੰਨ ਹੋ ਗਏ ਅਸੀਂ, ਬਹੁਤ ਹੀ ਮਹਾਨ ਸ਼ਖਸੀਅਤ ਹੈ ਐਡਵੋਕੇਟ ਸ਼ਰਮਾ ਜੀ ਤੇ ਬੰਗਾ।
ਤਾਂ ਅਸੀਂ ਆਏ
ਹਾਂਜੀ ਸਰ।
ਨਹੀਂ, ਸਾਨੂੰ ਆਨੰਦ ਆ ਗਿਆ ਜੀ ਆਨੰਦ ਸ਼ਰਮਾ ਜੀ ਕੋਲ ਆ ਕੇ।
ਰਿਟਾਇਰ ਹੋ ਕੇ ਵੀ ਸਾਨੂੰ ਯਾਦ ਕਰਦੇ।
ਤੇ ਸ਼ਰਮਾ ਜੀ ਬਹੁਤ ਹਾਇਰ ਲੈਵਲ ਦੇ ਐਡਵੋਕੇਟ ਆ, ਪੀਐਸਪੀਸੀਐਲ ਦੇ ਬੜੇ ਪੁਰਾਣੇ ਲੀਗਲ ਐਡਵਾਈਜ਼ਰ ਕਹਿ ਲਓ ਹੈਗੇ ਆ। ਤੇ ਆ ਮੈਂ ਸੁਣਿਆ ਹੀ ਸੀਗਾ, ਤਾਂ ਆਹ ਦੇਖ ਲਓ ਪੰਜ ਮਿੰਟਾਂ 'ਚ ਆ ਇੰਨੇ ਚੀਜ਼ ਕਹਿੰਦੇ, ਸਿਰਫ ਟੇਸਟ ਨਹੀਂ ਕਰਨੇ, ਖਾਣੇ ਆ। ਸੋ ਇਹਨਾਂ ਦੀ ਇਹ ਗ੍ਰੇਟਨੈਸ ਹੈ। ਵਾਹ ਜੀ ਵਾਹ। ਸੋ ਸਾਡਾ ਆਨੰਦਮਈ ਹੋ ਗਿਆ ਅੱਜ ਦਾ ਸਫ਼ਰ। ਸੋ welcome sir, Ropar ਆਓ, ਚੰਡੀਗੜ੍ਹ ਆਓ, you are most welcome.
Mohali ਆਓ।
Thank you.
ਹਾਂਜੀ ਹਾਂਜੀ
ਉਹ ਟੀਵੀ ਟਾਵਰ ਦੇ ਕੋਲ ਸਾਡੀ ਰਿਹਾਇਸ਼ ਆਦੀ ਹੈ ਨਾ।
ਹਾਂਜੀ।
ਸੋ ਉੱਥੇ ਬਹੁਤ ਟਾਵਰ ਦਿਖਦਾ ਜੀ, ਕੈਮਰੇ ਦੀ ਕਲੈਰਿਟੀ ਆ। ਆਹ ਟਾਵਰ ਕੋਲ ਅਸੀਂ ਪਹੁੰਚਣਾ। ਲਓ ਜੀ ਦੋਸਤੋ, ਮਾਲ ਰੋਡ ਦੇ ਇਸ ਪੁਆਇੰਟ ਤੇ ਅਸੀਂ ਅੱਜ ਦੇ ਇਸ ਵੀਡੀਓ ਨੂੰ ਸਕੈਂਡਲ ਪੁਆਇੰਟ ਤੇ ਸੰਪੰਨ ਕਰਦੇ ਹਾਂ।
ਸਕੈਂਡਲ ਪੁਆਇੰਟ।
ਤੇ ਇੱਥੇ ਜਿਹੜਾ ਪੁਲਿਸ ਕਰਮਚਾਰੀ ਖੜਦਾ ਉਹਦੀ ਡਰੈਸ ਬੜੀ ਵਿਸ਼ੇਸ਼ ਹੁੰਦੀ ਹੈ ਤੇ ਲੋਕ ਸੈਲਫੀਆਂ ਫੋਟੋਜ਼ ਲੈਂਦੇ ਆ ਉਹਨਾਂ ਨਾਲ ਤੇ ਪੂਰੀ ਰੌਣਕ ਹੈ।
ਇੱਥੇ ਇੱਥੇ ਜੀ ਇੱਥੇ ਇੰਡੀਅਨ ਕਾਫੀ ਹਾਊਸ ਹੈ।
ਉਹ
ਮੈਂ ਜਦੋਂ ਵੀ ਆਣਾ ਹੁੰਦਾ, ਮੈਂ ਉੱਥੇ ਕਾਫੀ ਜ਼ਰੂਰ ਪੀਂਦਾ ਸੀ, ਲੇਕਿਨ ਇੱਕ ਸਾਡੇ ਦੋਸਤ ਜਾਂ ਸਾਡੇ ਕਲਾਇ ਉਹ ਮਤਲਬ ਸੀਨੀਅਰ ਐਡਵੋਕੇਟ ਮਿਲ ਗਏ, ਲੇਕਿਨ ਉਹਨਾਂ ਨੇ ਸਾਨੂੰ ਇੰਨਾ ਕੁਝ ਖਿਲਾਤਾ ਕਿ ਹੁਣ ਅਸੀਂ ਕਾਫੀ ਪੀਣ ਦੇ ਕਾਬਲ ਨਹੀਂ ਰਹੇ।
ਸ਼ਰਮਾ ਜੀ, ਚਲੋ ਜੀ, ਇੰਡੀਅਨ ਕਾਫੀ ਹਾਊਸ ਨਹੀਂ ਅਸੀਂ ਜਾ ਪਾਵਾਂਗੇ ਅੱਜ।
ਵੈਰੀ ਫੇਮਸ, ਵੈਰੀ ਫੇਮਸ.
ਹਾਂ ਉਹਦੀ ਇੱਕ ਹਾਂਜੀ।
ਤੜਕੇ ਉੱਠ ਕੇ ਵੀ ਆਪਾਂ ਆ ਸਕਦੇ ਹਾਂ।
ਤੇ ਇੱਧਰ ਦੇਖੋ, ਇਹ ਹੈਗੇ ਸਪੈਸ਼ਲ ਅਟਰੈਕਸ਼ਨ ਹੈ ਇਹਨਾਂ ਦੀ ਪੁਲਿਸ ਦੀ ਵਰਦੀ 'ਚ। ਸੋ ਬਹੁਤ ਹੀ ਅੱਛਾ ਸਾਡਾ ਅੱਜ ਦਾ ਦਿਨ ਰਿਹਾ। ਸੋ ਅੱਜ ਦਾ ਬਲੌਗ ਇੱਥੇ ਹੀ ਸੰਪੰਨ ਕਰਦੇ ਹਾਂ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.